ਪੋਲੀਟੀਸ਼ੀਅਨ ਅਕਸਰ ਅੱਜ ਕੱਲ੍ਹ ਇਹ ਵੱਡੀ ਗਲਤੀ ਕਰ ਰਹੇ ਨੇ ਕਿ ਲੋਕਾਂ ਨੂੰ ਮੂਰਖ ਸਮਝਦੇ ਆ। ਜੋ ਤਸਵੀਰ ਉਹ ਦਿਖਾਉਂਦੇ ਆ, ਉਹਨਾਂ ਨੂੰ ਇੰਜ ਲੱਗਦਾ ਕਿ ਲੋਕ ਉਹੀ ਜਿਹੜੀ ਤਸਵੀਰ ਸਮਝਣਗੇ। ਜਿਹੜੀ ਸਕ੍ਰਿਪਟ ਉਹ ਪੜ੍ਹਦੇ ਆ, ਲੋਕਾਂ ਨੂੰ ਐਂ ਲੱਗਦਾ ਕਿ ਇਸੇ ਹੀ ਸਕ੍ਰਿਪਟ ਨੂੰ ਜਿਹੜਾ ਉਹ ਲੋਕ ਸੱਚ ਮੰਨਣਗੇ। ਪਰ ਐਕਸਪੋਜ਼ ਹੋਏ ਆ ਮੁੱਖ ਮੰਤਰੀ Bhagwant Maan, ਉਹਨਾਂ ਦੇ ਨਵੇਂ ਸਾਥੀ ਬਣਨ ਜਾ ਰਹੇ ਨੇ ਜਿਹੜੇ, ਉਹ ਐਕਸਪੋਜ਼ ਹੋਏ ਆ ਡਿੰਪੀ ਢਿੱਲੋਂ। ਕਿਵੇਂ, ਇਸ ਤੇ ਬਹੁਤ ਅਹਿਮ ਜਿਹੜੀ ਆ ਚਰਚਾ ਕਰਨ ਜਾ ਰਹੇ ਆ, ਕਿਵੇਂ ਐਕਸਪੋਜ਼ ਹੋਏ ਆ, ਕਿਹੜੀ ਸਕ੍ਰਿਪਟ ਜਿਹੜੀ ਉਹ ਲੀਕ ਹੋਈ ਹੈ ਔਰ ਸਾਹਮਣੇ ਆ ਗਈ ਹੈ, ਇਸ ਤੇ ਬਹੁਤ ਅਹਿਮ ਜਿਹੜੀ ਆ ਚਰਚਾ ਕਰਨ ਜਾ ਰਹੇ ਆ। ਉਧਰ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਕੋਲ ਹੁਣ ਕੀ ਰਾਹ, ਕਿਉਂਕਿ ਜਿਹੜੀਆਂ ਚਾਰ ਜ਼ਿਮਨੀ ਚੋਣਾਂ ਨੇ, ਉਹਨਾਂ ਜ਼ਿਮਨੀ ਚੋਣਾਂ ਦੇ ਵਿੱਚੋਂ ਜੇਕਰ ਸਭ ਤੋਂ ਵੱਧ ਆਸ ਸੀ ਅਕਾਲੀ ਦਲ ਨੂੰ ਇਸ ਸੀਟ ਤੋਂ ਜਿੱਤਣ ਦੀ, ਤਾਂ ਚਾਰਾਂ ਦੇ ਵਿੱਚੋਂ ਗਿੱਦੜਬਾਹਾ ਸੀਟ ਤੇ ਹੀ ਸੀ। ਤੇ ਗਿੱਦੜਬਾਹਾ ਤੋਂ ਇੱਕ ਸਟਰੋਂਗ ਕੈਂਡੀਡੇਟ ਦਾ ਛੱਡ ਕੇ ਜਾਣਾ, ਹੁਣ ਅਕਾਲੀ ਦਲ ਦੇ ਪੱਲੇ ਕੀ ਰਹਿ ਗਿਆ ਕਿ ਸੁਖਬੀਰ ਸਿੰਘ ਬਾਦਲ ਜਿਹੜੇ ਆ ਉਹ ਹੁਣ ਚੋਣ ਮੈਦਾਨ ਦੇ ਵਿੱਚ ਨਿੱਤਰਨਗੇ ਖੁਦ, ਤੇ ਜੇ ਖੁਦ ਨਿੱਤਰਦੇ ਆ ਤਾਂ ਕੀ ਇਹੋ ਜਿਹਾ ਇੱਕ ਬੰਦਾ ਜਿਹੜਾ ਛੱਡ ਕੇ ਗਿਆ, ਉਹ ਉਹਦੇ ਜਾਣ ਦੇ ਨਾਲ ਉਸ ਤੋਂ ਬਾਅਦ ਸੁਖਬੀਰ ਬਾਦਲ ਉੱਥੇ ਚੋਣ ਲੜਨ ਦੀ ਹਿੰਮਤ ਕਰਨਗੇ ਜਾਂ ਨਹੀਂ ਕਰਨਗੇ? ਕਿੰਨਾ ਨੁਕਸਾਨ ਕਿੰਨਾ ਫਾਇਦਾ, ਡਿੰਪੀ ਨੂੰ ਆਪ ਦੇ ਵਿੱਚ ਜਾਣ ਦਾ ਕਿੰਨਾ ਫਾਇਦਾ ਕਿੰਨਾ ਨੁਕਸਾਨ, ਜਾਂ ਆਪ ਨੂੰ ਉਹਨਾਂ ਦੇ ਜਾਣ ਦਾ ਕਿੰਨਾ ਫਾਇਦਾ ਕਿੰਨਾ ਨੁਕਸਾਨ, ਸਾਰੀ ਖਬਰ ਤੇ ਵਿਸਥਾਰਪੂਰਵਕ ਚਰਚਾ ਕਰਾਂਗੇ। ਮੇਰੇ ਨਾਲ ਡਾਕਟਰ ਹਰਵਿੰਦਰ ਸਿੰਘ ਭੱਟੀ ਸਾਹਿਬ ਜੁੜਿਆ। ਸਭ ਤੋਂ ਪਹਿਲਾਂ ਮੈਂ ਸਵਾਗਤ ਕਰੂੰ। ਭੱਟੀ ਸਾਹਿਬ, ਸਵਾਗਤ ਹੈ ਪ੍ਰੋਗਰਾਮ ਦੇ ਵਿੱਚ।
ਸ਼ੁਕਰੀਆ ਸੁਖਵਿੰਦਰ ਜੀ, ਸਤਿ ਸ੍ਰੀ ਅਕਾਲ ਸਰੋਤਿਆਂ ਨੂੰ, ਦਰਸ਼ਕਾਂ ਨੂੰ, ਸਭਨਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਅਣਖੀ ਸਾਹਿਬ, ਮਾਫ ਕਰਨਾ, ਭੱਟੀ ਸਾਹਿਬ, ਅਣਖੀ ਸਾਹਿਬ ਕਹਿ ਨਿਕਲ ਗਿਆ। ਭੱਟੀ ਸਾਹਿਬ, ਇਹ ਹੈ ਜੀ ਗੱਲ, ਮੈਂ ਜਿਵੇਂ ਪਹਿਲਾਂ ਗੱਲ ਕਰਕੇ ਹਟਿਆ ਕਿ ਮੂਰਖ ਸਮਝ ਲੈਂਦੇ ਆ ਲੋਕਾਂ ਨੂੰ ਸਿਆਸਤਦਾਨ, ਪਰ ਲੋਕ ਹੁਣ ਮੂਰਖ ਨਹੀਂ ਰਹੇ, ਲੋਕ ਸਭ ਕੁਝ ਜਾਣਦੇ ਆ।
ਕੋਈ ਗੱਲ ਨਹੀਂ।
ਔਰ ਇਹ ਜਿਹੜੀ ਸਕ੍ਰਿਪਟ ਪੜ੍ਹ ਕੇ ਸੁਣਾਉਂਦੇ ਆ, ਜਿਹੜੀਆਂ ਕਹਾਣੀਆਂ ਦੱਸਦੇ ਆ, ਜਿਹੜੇ ਝੂਠ ਮਾਰਦੇ ਆ, ਉਹ ਹੁਣ ਚੀਜ਼ਾਂ ਜਿਹੜੀਆਂ ਉਹ ਲੋਕ ਮਤਲਬ ਸੱਚ ਨਹੀਂ ਇਹਨਾਂ ਦੇ ਮੰਨਦੇ, ਉਹ ਲੋਕਾਂ ਨੂੰ ਪਤਾ ਲੱਗਣ ਲੱਗ ਗਿਆ। ਹੁਣ ਡਿੰਪੀ ਢਿੱਲੋਂ ਨੇ ਜਿਵੇਂ ਸਕ੍ਰਿਪਟ ਬਣਾਈ, ਡਿੰਪੀ ਢਿੱਲੋਂ ਤਾਂ ਬੇਹੱਦ ਮਾੜਾ ਰਾਈਟਰ ਹੈ, ਜਿਹੜੇ ਵੀ ਉਹਨੂੰ ਸਕ੍ਰਿਪਟ ਲੈ ਕੇ ਦਿੱਤੀ ਹੈ, ਚਾਹੇ Bhagwant Maan ਨੇ ਲੈ ਕੇ ਦਿੱਤੀ ਹੈ, ਚਾਹੇ ਉਹ ਆਪ ਲੈ ਕੇ ਦਿੱਤੀ ਹੈ, ਉਹਨਾਂ ਨੇ ਆਪ ਲਿਖੀ ਹੈ, ਬੇਹੱਦ ਮਾੜੀ ਸਕ੍ਰਿਪਟ ਹੈ। ਉਹ ਹੁਣ ਤੱਕ ਦੀ ਮੈਨੂੰ ਲੱਗਦਾ ਪੋਲਿਟਿਕਸ ਦੀ ਸਭ ਤੋਂ ਘਟੀਆ ਸਕ੍ਰਿਪਟ ਹੈ। ਹਾਲਾਂਕਿ ਹੀਰੋ ਬਣਨ ਦੀ ਕੋਸ਼ਿਸ਼ ਕੀਤੀ ਹੈ, ਜੇ ਸਿੱਧੇ ਤੌਰ ਤੇ ਚਲੇ ਜਾਂਦੇ ਤਾਂ ਲੋਕਾਂ ਨੇ ਮੰਨਣਾ ਸੀ ਕਿ ਠੀਕ ਆ ਭਾਈ, ਪਹਿਲਾਂ ਗੈਟਮੈਟ ਹੋਈ ਹੋਣੀ ਹੈ। ਪਰ ਜਿਹੜੇ ਤਰੀਕੇ ਨਾਲ ਉਹਨਾਂ ਨੇ ਆਪਣੇ ਆਪ ਨੂੰ ਹੀਰੋ ਬਣਾਉਣ ਦੀ ਕੋਸ਼ਿਸ਼ ਕੀਤੀ ਔਰ ਜਿਹੋ ਜਿਹੀ ਸਕ੍ਰਿਪਟ ਲਿਖੀ, ਉਹਦੇ ਵਿੱਚ ਉਹ ਫਸ ਗਏ, ਆਪ ਹੀ ਜ਼ੀਰੋ ਹੁੰਦੇ ਨਜ਼ਰ ਆ ਰਹੇ ਆ। ਸਕ੍ਰਿਪਟ ਕੀ ਹੈ? ਉੱਥੋਂ ਜੀ ਅਸਤੀਫਾ ਦੇ ਆਏ, ਠੀਕ ਆ, ਉਹਨਾਂ ਦਾ ਅਧਿਕਾਰ ਆ ਅਸਤੀਫਾ ਦੇਣਾ, ਉਹਨਾਂ ਦਾ ਅਧਿਕਾਰ ਆ। ਫਿਰ ਪਾਰਟੀ ਜੇ Aam Aadmi Party join ਕਰ ਲੈਂਦੇ, ਉਹਨਾਂ ਦਾ ਅਧਿਕਾਰ ਆ, ਉਹ ਜੁਆਇਨ ਕਰ ਲੈਂਦੇ, ਕੋਈ ਦਿੱਕਤ ਨਹੀਂ। ਪਹਿਲਾਂ ਨਾਟਕਬਾਜ਼ੀ ਕੀਤੀ ਵੀ ਮੈਂ ਤਾਂ ਘਰੇ ਬਹਿ ਜਾਣਾ ਜੀ, ਫਿਰ ਜੀ ਦੂਜੇ ਦਿਨ ਵਰਕਰਾਂ ਦੀ ਮੀਟਿੰਗ ਸੱਦ ਲਈ ਵੀ ਮੈਂ ਮੀਟਿੰਗ ਜਿਹੜੀ ਆ ਕਰੂੰਗਾ, ਉਹਦੇ ਵਿੱਚ ਇਕੱਲੇ ਇਕੱਲੇ ਵਰਕਰ ਦੀ ਸਲਾਹ ਲਊਂਗਾ, ਇਕੱਲੇ ਇਕੱਲੇ ਵਰਕਰ ਨੂੰ ਸੱਦੂੰਗਾ, ਤੇ ਫਿਰ ਜਿਹੜਾ ਹੈਗਾ ਕੋਈ ਫੈਸਲਾ ਜਿਹੜਾ ਆਪਾਂ ਲਵਾਂਗੇ, ਤੇ ਉਦੋਂ ਬਾਅਦ ਚੋਂ 2-3 ਮਿੰਟਾਂ ਬਾਅਦ ਹੀ ਅੰਦਰੋਂ ਵਿੱਚੋਂ ਕੋਈ ਇੱਕੋ ਬੰਦਾ ਬੋਲਦਾ ਇੰਨੇ ਇਕੱਠ ਦੇ ਵਿੱਚੋਂ ਕਿ ਭਾਈ ਆਪਾਂ ਨੂੰ ਸਰਕਾਰ ਵਾਲੇ ਪਾਸੇ ਚੱਲਣਾ ਚਾਹੀਦਾ। ਜਕਾਰੇ ਛੱਡ ਦਿੱਤੇ ਜਾਂਦੇ ਆ, ਇੱਕੋਦਮ ਫੈਸਲਾ ਹੋ ਜਾਂਦਾ, ਠੀਕ ਆ ਜੀ, ਜੇ ਤੁਸੀਂ ਕਹਿਤਾ ਕਿ ਆਪਾਂ ਸਰਕਾਰ ਵਾਲੇ ਪਾਸੇ ਜਾਣਾ ਤੇ ਆਪਾਂ ਸਰਕਾਰ ਵਾਲੇ ਪਾਸੇ ਚੱਲਦੇ ਹਾਂ। ਮਤਲਬ ਇਹ ਕਿਹੜੀ ਗੱਲ ਹੋਈ? ਹੁਣ ਤਾਂ ਤੁਸੀਂ ਕਹਿ ਰਹੇ ਸੀਗੇ ਕਿ ਇਕੱਲੇ ਇਕੱਲੇ ਬੰਦੇ ਨੂੰ ਸੱਦੂਗਾ, ਫਿਰ ਅਚਾਨਕ ਇੱਕ ਇਕੱਠ ਦੇ ਵਿੱਚੋਂ ਤੁਹਾਡਾ ਹੀ ਬਿਠਾਇਆ ਹੋਇਆ ਬੰਦਾ ਸ਼ਾਇਦ ਜਿਹੜਾ ਉਹ ਕਹਿ ਦਿੰਦਾ ਕਿ ਆਪਾਂ ਇੱਧਰਲੇ ਪਾਸੇ ਨੂੰ ਜਾਣਾ ਤੇ dimpy ਢਿੱਲੋਂ ਉੱਧਰਲੇ ਪਾਸੇ ਨੂੰ ਹੋ ਤੁਰਦੇ ਆ। ਬਾਅਦ ਦੇ ਵਿੱਚ ਉਹ ਕਹਿੰਦੇ ਜੀ ਸਾਡੇ ਲੋਕਾਂ ਨੇ ਫੈਸਲਾ ਕਰ ਲਿਆ, ਹੁਣ ਅਸੀਂ ਸੁਨੇਹਾ ਜਿਹੜਾ ਭੇਜ ਦਿਆਂਗੇ, ਉਹ ਜਿਵੇਂ ਤੋਰਨਗੇ ਸਾਨੂੰ ਤੋਰ ਲੈਣਗੇ। ਮਤਲਬ ਐਡੀ ਬੇਸ਼ਰਮੀ ਦੀ ਹੱਦ, ਉਹਨਾਂ ਨੂੰ ਇਹ ਨਹੀਂ ਸਮਝ ਲੱਗ ਰਹੀ ਕਿ ਅਸੀਂ ਹੀਰੋ ਬਣ ਰਹੇ ਹਾਂ ਜਾਂ ਅਸੀਂ ਜ਼ੀਰੋ ਬਣ ਰਹੇ ਹਾਂ। ਆਪ ਹੀ ਕਹਿੰਦੇ ਕਿ ਅਸੀਂ ਸੁਨੇਹਾ ਭੇਜ ਦਿਆਂਗੇ। ਮਤਲਬ ਤੁਹਾਡੀ ਗਿੱਟਮਿੱਟ ਹੋਈ ਹੈ ਅਕਾਲੀ ਦਲ ਛੱਡ ਕੇ ਆਪ 'ਚ ਜਾਣ ਦੀ, ਠੀਕ ਆ, ਤੁਸੀਂ ਤੁਹਾਡਾ ਅਧਿਕਾਰ ਆ, ਅਕਾਲੀ ਦਲ ਛੱਡਿਆ ਤੁਸੀਂ ਆਪ ਜੁਆਇਨ ਕਰ ਲਓ। ਮਤਲਬ ਇਹੋ ਜਿਹੀ ਸਕ੍ਰਿਪਟ ਮਾੜੀ ਜਿਹੜੀ ਲਿਖੀ ਡਾਕਟਰ ਸਾਹਿਬ, ਐਕਸਪੋਜ਼ ਤਾਂ ਹੋ ਹੀ ਗਈ ਹੈ। ਮਤਲਬ ਲੋਕਾਂ ਨੂੰ ਮੂਰਖ ਸਮਝ ਰਹੇ ਆ, ਖੁਦ ਲੋਕਾਂ ਦੇ ਵਿੱਚ ਹੀਰੋ ਬਣਦੇ ਬਣਦੇ ਜ਼ੀਰੋ ਬਣ ਗਏ।
ਦੇਖੋ ਸੁਖਵਿੰਦਰ ਜੀ, ਗੱਲ ਇਹ ਹੈ ਵੀ ਇੱਕ ਤਾਂ Aam Aadmi Party ਹੈ ਜਿਹੜੀ, ਉਹਦੇ ਕੋਲ ਆਪਣੇ ਕੋਈ ਕੈਂਡੀਡੇਟ ਹੈ ਨਹੀਂ। ਇਹ ਪੋਚਿੰਗ ਤੇ ਹੀ ਬੇਸਡ ਹੈ। ਜਿਹੜੇ ਪਹਿਲਾਂ 92 ਸੀ ਉਹ ਵੀ ਦੂਜਿਆਂ ਚੋਂ ਇਦਾਂ ਹੀ ਲਿਆਂਦੇ ਸੀ ਲੱਭ ਲਵਾ ਕੇ। ਤੇ ਹੁਣ ਜਦੋਂ ਵੀ ਕੋਈ ਇਲੈਕਸ਼ਨ ਹੁੰਦੀ ਹੈ ਉਹ ਤੋਂ ਪਹਿਲਾਂ ਹੀ ਇੱਕ ਤਾਂ ਇਹ ਥੋੜ੍ਹਾ ਜਿਹਾ ਖੜਕਾ ਦੜਕਾ ਕਰਨਾ ਚਾਹੁੰਦੇ ਹੁੰਦੇ ਨੇ, ਜਿਵੇਂ ਸਿੰਗਲਾ ਜੀ ਨੂੰ ਫੜ ਲਿਆ ਸੀ ਪਹਿਲਾਂ, ਜਿੰਨੀਆਂ ਹੋਈਆਂ ਨੇ ਤੁਸੀਂ ਉਹਨਾਂ ਤੋਂ ਇਹ ਦੇਖਿਓ ਸ਼ੁਰੂਆਤ ਕਿਵੇਂ ਹੁੰਦੀ ਹੈ, ਸਕ੍ਰਿਪਟ ਉੱਥੋਂ ਹੀ ਆਉਂਦੀ ਹੈ ਅਸਲ 'ਚ ਬਣ ਕੇ। ਇਹ ਪਹਿਲਾਂ ਅਨਾਉਂਸ ਹੋਣ ਲੱਗੀ ਸੀ, ਪਰ ਚਾਂਸ ਉਹਨਾਂ ਨੇ 4 ਸੀਟਾਂ ਨਹੀਂ, ਉਸ ਦਿਨ ਸੁੱਖੀ ਦਾ ਕਰਿਆ ਸੀ ਕੰਮ। ਸੁਖਵਿੰਦਰ ਸੁੱਖੀ ਜਿਹੜਾ ਹੈ, ਮਤਲਬ ਉਹ ਫਟਾਫਟ ਮਤਲਬ ਸ਼ੁਰੂ ਉੱਥੋਂ ਕਰਨਾ ਸੀ, ਪਰ ਕਿਉਂਕਿ ਲੇਟ ਹੋ ਗਿਆ ਕੰਮ, ਸੋ ਇੱਧਰ ਵੀ ਗੱਲ ਚੱਲ ਰਹੀ ਹੋਣੀ ਹੈ। ਆਪਾਂ ਪਹਿਲਾਂ ਵੀ ਮੈਂ ਤਾਂ ਬਹੁਤ ਵਾਰੀ ਇਹ ਗੱਲ ਕਹੀ ਹੈ ਕਿ ਅਕਾਲੀ ਦਲ ਦੇ ਵਿੱਚ ਵੀ ਸਾਰੀਆਂ ਸਿਆਸੀ ਪਾਰਟੀਆਂ 'ਚ ਰਾਦਰ ਜਿਹੜੀ ਸੈਕੰਡ ਲੀਡਰਸ਼ਿਪ ਆਈ ਹੈ ਨਾ, ਪੁਰਾਣੀ ਲੀਡਰਸ਼ਿਪ ਦਾ ਬਦਲ ਦੇ ਤੌਰ ਤੇ, ਚਾਹੇ ਉਹ ਕੈਪਟਨ ਸੀ, ਚਾਹੇ ਟੌਹੜਾ ਸਾਹਿਬ ਸੀ, ਚਾਹੇ ਬਾਦਲ ਸੀ, ਚਾਹੇ ਮਤਲਬ ਕੋਈ ਸੀ, ਉਹ ਉਹਨਾਂ ਦੀ ਜਿਹੜੀ ਸੈਕੰਡ ਜਨਰੇਸ਼ਨ ਹੈ ਉਹ ਛੋਟੇ ਮਿਡਲ ਕਲਾਸ ਬਿਜ਼ਨਸਮੈਨ ਟਾਈਪ ਨੇ, ਕੋਈ ਪ੍ਰਾਪਰਟੀ ਡੀਲਰ ਹੈ, ਕੋਈ ਟਰਾਂਸਪੋਰਟਰ ਹੈ, ਕਿਸੇ ਦੇ ਪੈਟਰੋਲ ਪੰਪ ਨੇ, ਬਹੁਤ ਵੱਡੇ ਬਿਜ਼ਨਸਮੈਨ ਵੀ ਨਹੀਂ, ਪਰ ਇੱਛਾ ਵੱਡੇ ਹੋਣ ਦੀ ਹੈ। ਪਰ ਇਹ ਸਾਰੇ ਘੜੇ ਦੀਆਂ ਮੱਛੀਆਂ ਨੇ, ਇਹਨਾਂ ਨੂੰ ਜਦ ਮਰਜ਼ੀ ਕੋਈ ਘੇਰ ਸਕਦਾ ਹੈ। ਪੰਜਾਬ ਦੇ ਵਿੱਚ ਜਿਹੜਾ ਏਜੰਡਾ ਚੱਲ ਰਿਹਾ ਉਹਨੂੰ ਸਮਝਣ ਦੀ ਜ਼ਰੂਰਤ ਹੈ ਕਿ ਇਹ ਸੁਖਬੀਰ ਬਾਦਲ ਦੇ ਖਾਸਮ ਖਾਸ ਬੰਦੇ ਸੀ ਜਿਹੜੇ ਉਹਨੂੰ 24 ਘੰਟੇ ਰਹਿ ਦਿੰਦੇ ਹੋਣ, ਪਰ ਦੂਜੇ ਚਾਹੇ ਉਹ ਢੀਂਡਸਾ ਸਾਹਿਬ ਨੇ, ਚਾਹੇ ਚੰਦੂ ਮਾਜਰਾ ਹੈ, ਚਾਹੇ ਉਹ ਮਤਲਬ ਵਡਾਲਾ ਹੈ, ਚਾਹੇ ਉਹ ਜਿੰਨੇ ਵੀ ਦੂਜਿਆਂ ਨਾਲ ਲੜਾਉਣ ਦਾ ਕੰਮ ਹੈ ਉਹ ਇਹਨਾਂ ਦੇ ਸਿਰ ਤੇ ਹੀ ਸੀਗਾ ਨਾ। ਪਰ ਇਹ ਪਹਿਲੇ ਦਿਨ ਤੋਂ ਮੈਂ ਤਾਂ ਇਹ ਗੱਲ ਕਹਿੰਦਾ ਆ ਰਿਹਾ ਕਿ ਭਾਈ ਇਹਨਾਂ ਨੂੰ ਵੀ ਜਿਹੜੇ ਗਾਈਡ ਕਰ ਰਹੇ ਨੇ ਉਹ ਵੀ ਪਿੱਛੇ ਲਗਭਗ ਉਹੀ ਹੱਥ ਹੈ, ਉਹਨਾਂ ਨੂੰ ਵੀ ਗਾਈਡ ਕਰਨ ਵਾਲੇ ਗਾਲਾਂ ਕੱਢੀ ਜਾ ਰਹੇ ਨੇ ਕਿ ਬੀਜੇਪੀ ਨੇ ਐਂ ਕਰਤਾ ਉਹ ਕਰਤਾ। ਏਜੰਡਾ ਬੜਾ ਸਿੰਪਲ ਹੈ ਸੈਂਟਰ ਦਾ ਕਿ ਪੰਜਾਬ 'ਚ ਕੋਈ ਕ੍ਰੈਡੀਬਲ ਲੀਡਰ ਨਾ ਛੱਡੋ, ਪਰ ਉਸ ਏਜੰਡੇ ਨੂੰ ਮਾਨ ਸਾਹਿਬ ਵੀ ਲਾਗੂ ਕਰ ਰਹੇ ਨੇ। ਨਾ ਉਹਨਾਂ ਦੀ ਖੁਦ ਦੀ ਕੋਈ ਕ੍ਰੈਡੀਬਿਲਟੀ, ਉਹਨੇ ਖੁਦ ਹੀ ਰਹਿਣ ਦਿੱਤੀ, ਆਪੇ ਹੀ ਖਰਾਬ ਕਰ ਲਈ ਹੈ, ਦੂਜਿਆਂ ਦੇ ਉਹ ਕੱਛੇ ਲਾਈ ਜਾ ਰਹੇ। ਉਸ ਪ੍ਰਸੰਗ ਦੇ ਵਿੱਚ ਹੁਣ ਤਾਂ ਦੇਖੋ ਖੁੱਲ੍ਹ ਕੇ ਆ ਗਈ ਨਾ ਗੱਲ, ਹੁਣ ਤਾਂ ਸੁਖਬੀਰ ਨੇ ਵੀ ਕਹਿ ਦਿੱਤਾ ਕਿ 2 ਮਹੀਨੇ ਤੋਂ ਇਹਨਾਂ ਦੀ ਗੱਲ ਚੱਲ ਰਹੀ ਸੀ।
ਅੱਛਾ, ਜਿਸ ਤਰ੍ਹਾਂ ਡਿੰਪੀ ਨੇ ਕਰਿਆ, ਉਹ ਗੱਲ ਤੁਹਾਡੀ ਬਿਲਕੁਲ ਠੀਕ ਹੈ ਕਿ ਉਹ ਨਾਟਕ ਜਿਹੜਾ ਕਰਿਆ, ਦੇਖੋ Bhagwant Maan ਤਾਂ ਫਿਰ ਵੀ ਨਾਟਕਾਂ ਦੇ ਵਿੱਚ ਰਿਹਾ, ਇਹਨਾਂ ਨੂੰ ਕਰਨਾ ਤਾਂ ਆਉਂਦਾ ਹੈ। ਇਹ ਵਿਚਾਰਾ ਡਿੰਪੀ ਅਸਲ ਦੇ ਵਿੱਚ ਐਕਟਰ ਮਾੜਾ ਮਿਲ ਗਿਆ, ਪਿੱਛੇ ਡਾਇਰੈਕਟਰ ਉੱਦਾਂ ਦੇ ਹੀ ਉਹਨਾਂ ਦੇ ਸੀਗੇ। ਪਹਿਲਾਂ ਉੱਥੇ ਖੜ੍ਹੇ ਹੋ ਕੇ ਬਿਆਨ ਦੇ ਦਿੱਤਾ 10 ਬੰਦੇ ਇਕੱਠੇ ਕਰਕੇ। ਮਤਲਬ ਤੈਅ ਤਾਂ ਹੁਣ ਇੱਥੇ ਤੱਕ ਹੋ ਜਾਂਦਾ ਵੀ ਕੈਮਰਾ ਕਿੱਧਰ ਲੱਗਿਆ ਹੋਊਗਾ, ਖੱਬੇ ਪਾਸੇ ਕਿਹੜਾ ਖੜੂਗਾ, ਸੱਜੇ ਪਾਸੇ ਕਿਹੜਾ ਖੜੂ, ਕਿਹੜੇ ਬਿਆਨ ਦਿੱਤੇ ਜਾਣਗੇ। ਉਹਨੇ ਕਿਹਾ ਜੀ ਤੁਸੀਂ ਜਿਵੇਂ ਸੰਗਤ ਫੈਸਲਾ ਕਰੋਗੇ, ਸੰਗਤ ਆਈ, ਇੱਕੋ ਹੀ ਬੰਦਾ ਸੰਗਤ ਬਣ ਗਿਆ, ਉਹਨੇ ਫੈਸਲਾ ਕਰਤਾ। ਇਹ ਨਾ ਮਤਲਬ ਕਮਾਲ ਦੀ ਗੱਲ ਹੈ ਕਿ ਜੋ ਕੁਝ ਕਹਿੰਦੇ ਨੇ, ਜਿਹੜੀ ਥਿਊਰੀ ਬਿਲਡ ਕਰਦੇ ਨੇ, ਬਿਲਕੁਲ ਐਵੀਡੈਂਸ ਉਹਦੇ ਉਲਟ ਹੁੰਦਾ, ਪਰ ਫਿਰ ਵੀ ਸ਼ਰਮ ਨਹੀਂ ਕਰਦੇ ਜਮਾਂ। ਮੈਂ ਤੁਹਾਨੂੰ ਇੱਕ ਗੱਲ ਸੁਣਾਉਣਾ, ਇੱਕ ਰਸ਼ੀਅਨ ਜੋਕ ਹੈ ਬਹੁਤ ਮਸ਼ਹੂਰ, ਜੋਕ ਨਹੀਂ ਮਤਲਬ ਐਪੀਸੋਡ ਹੈ ਉਹ। ਉਹ ਕਹਿੰਦੇ ਰਸ਼ੀਆ 'ਚ ਇੱਕ ਬੰਦਾ 100 ਸਾਲ ਤੋਂ ਉੱਪਰ ਦਾ ਹੋ ਗਿਆ ਸੀ। ਟੀਵੀ ਵਾਲੇ ਉਹਦੀ ਇੰਟਰਵਿਊ ਕਰਨ ਗਏ, ਉਹਨੂੰ ਪੁੱਛਦੇ ਨੇ ਵੀ ਤੇਰੀ 100 ਸਾਲ ਦੀ ਉਮਰ ਦਾ ਰਾਜ਼ ਕੀ ਹੈ? ਉਹ ਕਹਿੰਦਾ ਦੇਖੋ ਭਰਾਵੋ, ਆਪਾਂ ਨੇ ਕਹਿੰਦਾ ਦਾਰੂ ਨਹੀਂ ਪੀਤੀ, ਸਮੋਕਿੰਗ ਨਹੀਂ ਕਰੀ, ਕਿਸੇ ਗਲਤ ਔਰਤ ਦੇ ਨਾਲ ਕੋਈ ਸੰਬੰਧ ਨਹੀਂ ਬਣਾਏ, ਇਹ ਮੇਰਾ ਰਾਜ਼ ਹੈ ਮੇਰੀ ਮਤਲਬ 100 ਸਾਲ ਦੀ ਉਮਰ ਹੋਣ ਦਾ। ਇੰਨੇ 'ਚ ਹੀ ਪਿੱਛੇ ਰੌਲਾ ਜਿਹਾ ਪੈਣਾ ਸ਼ੁਰੂ ਹੋ ਗਿਆ। ਉਹ ਕਹਿੰਦੇ ਪਿੱਛੇ ਰੌਲਾ ਕੀ ਪੈ ਰਿਹਾ? ਉਹ ਕਹਿੰਦਾ ਰੌਲਾ ਤਾਂ ਮੇਰੇ ਫਾਦਰ ਸਾਹਿਬ ਨੇ ਕਹਿੰਦਾ ਰੌਲਾ ਪਾ ਰਹੇ ਨੇ। ਉਹ ਕਹਿੰਦੇ ਉਹ ਕਿਉਂ ਰੌਲਾ ਪਾ ਰਹੇ ਨੇ? ਕਹਿੰਦਾ ਉਹਨੇ ਦਾਰੂ ਪੀਤੀ ਹੋਈ ਹੈ। ਉਹ ਕਹਿੰਦੇ ਯਾਰ ਸਮੈਲ ਜਿਹੀ ਵੀ ਆ ਰਹੀ ਹੈ। ਉਹ ਕਹਿੰਦਾ ਸਮੋਕ ਕਰਦੇ ਨੇ ਉਹ। ਉਹ ਕਹਿੰਦੇ ਫਿਰ ਆਵਾਜ਼ਾਂ ਕਾਹਦੀਆਂ ਆ ਰਹੀਆਂ ਨੇ? ਉਹ ਕਹਿੰਦਾ ਗਲਤ ਜਨਾਨੀਆਂ ਲਿਆਂਦੀਆਂ ਹੋਈਆਂ ਨੇ। ਕਹਿੰਦਾ ਕੀ ਕਰੀਏ, ਮਤਲਬ ਹਟਦਾ ਨਹੀਂ। ਮਤਲਬ ਜਿਹੜਾ ਤਾਂ 100 ਸਾਲ ਦਾ ਹੋਇਆ ਉਹ ਤਾਂ ਬਿਨਾਂ ਡਰਿੰਕ, ਬਿਨਾਂ ਮਤਲਬ ਥਿਊਰੀ ਬਿਲਡ ਕਰ ਰਿਹਾ ਹੈ ਕਿ ਡਰਿੰਕਿੰਗ ਨਾਲ ਹੋਰ ਨਾਲ ਕੁਝ ਸੰਬੰਧ ਨਹੀਂ, ਪਰ ਉਹਦਾ ਪਿਓ ਹੈ ਜਿਹੜਾ ਉਹ ਤੋਂ ਘੱਟੋ ਘੱਟ 25 ਸਾਲ ਤਾਂ 125 ਸਾਲ ਦਾ ਹੋਊਗਾ ਨਾ ਉਹਦਾ ਫਿਰ। ਉਹ ਸਾਰੇ ਐਵੀਡੈਂਸ ਹੈ ਜਿਹੜਾ ਉਹ ਉਲਟ ਨਿਕਲਿਆ ਆਉਂਦਾ। ਸੋ ਬਿਲਕੁਲ ਉੱਦਾਂ ਦੀ ਗੱਲ ਹੈ, ਕਹਿੰਦੇ ਨੇ ਵੀ ਅਸੀਂ ਕਿਤੇ ਨਹੀਂ ਜਾਣਾ, ਕੋਈ ਫੈਸਲਾ ਨਹੀਂ ਕੀਤਾ, ਪਹਿਲਾਂ ਹੀ ਤੈਅ ਹੋਇਆ ਹੁੰਦਾ। ਹੁਣ ਅੱਜ ਹੀ ਮੀਟਿੰਗਾਂ ਵੀ ਹੋ ਗਈਆਂ, ਸਾਰਾ ਕੁਝ ਹੋ ਗਿਆ, ਹੁਣ ਬੁੱਧਵਾਰ ਨੂੰ ਜੁਆਇਨਿੰਗ ਹੈ। ਸੋ ਇਹ
ਮਿੰਟੋ ਮਿੰਟ ਉੱਥੇ ਕਹਿ ਤਾ ਕਿ ਅਸੀਂ ਸੁਨੇਹਾ ਭੇਜ ਦਿਆਂਗੇ, ਸੁਨੇਹਾ ਭੇਜ ਦਿਆਂਗੇ, ਕੀ ਮਤਲਬ ਹੋਇਆ? ਆਪਦੇ ਆਪ ਹੀ ਜਿਹੜਾ ਜ਼ੀਰੋ ਹੋ ਜਾਂਦੇ ਆ। ਔਰ ਦੂਜੇ ਪਾਸੇ ਇਹਨਾਂ ਲੋਕਾਂ ਨੂੰ ਸ਼ਾਮਲ ਕਰਨ ਵਾਲਿਆਂ ਨੂੰ ਆਪੇ ਹੀ ਡਿੰਪੀ ਕਹੀ ਜਾਂਦੇ ਆ ਕਿ ਸਾਡੀ 35 ਸਾਲ ਦੀ ਯਾਰੀ ਸੀ, ਉਹ ਖਰਾਬ ਹੋ ਗਈ ਹੈ। ਹੁਣ ਜਿਹੜਾ 35 ਸਾਲਾਂ ਦੇ ਵਿੱਚ ਸੁਖਬੀਰ ਦਾ ਨਹੀਂ ਬਣਿਆ, ਉਹ 35 ਆ ਮਹੀਨੇ ਤਾਂ ਚਲੋ 35 ਵੀ ਨਹੀਂ ਰਹਿ ਗਏ, ਮੈਨੂੰ ਲੱਗਦਾ ਇਹਨਾਂ ਦੇ ਥੋੜ੍ਹੇ ਹੀ ਰਹਿ ਗਏ ਆ, ਕਿਉਂਕਿ 2.5 ਸਾਲ ਰਹਿ ਗਏ ਆ ਤੇ 24 30 30 ਮਹੀਨੇ ਰਹਿ ਗਏ ਆ, 35 ਮਹੀਨੇ ਵੀ ਨਹੀਂ ਰਹਿ ਗਏ। ਉਹ ਇਹਨਾਂ ਦਾ ਜਿਹੜਾ ਕੀ ਬਣ ਜਾਊਗਾ? ਉਦੋਂ ਪਹਿਲਾਂ ਰਿੰਕੂ ਨੂੰ ਵੀ ਇਹਨਾਂ ਨੇ ਇਸੇ ਤਰੀਕੇ ਨਾਲ ਟਿਕਟ ਲੜਾਈ ਸੀ, ਤਾਂ ਫਿਰ ਰਿੰਕੂ ਇਹਨਾਂ ਦਾ ਕੀ ਬਣ ਗਿਆ? ਹੁਣ ਸਮਝੋਂ ਬਾਹਰ ਗੱਲ ਇਹ ਹੈ ਕਿ ਮੁੱਖ ਮੰਤਰੀ Bhagwant Maan ਉਹਨਾਂ ਨੂੰ ਇਹ ਨਹੀਂ ਸਮਝ ਆ ਰਹੀ, ਜਾਂ ਇੰਨਾ ਵੱਡਾ ਘਾਟਾ, ਇੰਨੇ ਵੱਡੇ ਆਪਦੇ ਆਪ ਨੂੰ ਲੀਡਰ ਸਮਝਦੇ ਆ ਕਿ ਜਦੋਂ ਕੋਈ ਚੋਣ ਆਉਂਦੀ ਆ ਕੈਂਡੀਡੇਟ ਨਵੇਂ ਹੁੰਦੇ ਆ। ਪਹਿਲਾਂ ਜਲੰਧਰ ਜਿਮਨੀ ਚੋਣ ਆ ਗਈ, ਉੱਥੇ ਕੈਂਡੀਡੇਟ ਜਿਹੜਾ ਕਾਂਗਰਸ ਦਾ ਲਿਆਂਦਾ ਰਿੰਕੂ, ਫਿਰ ਉੱਥੇ ਉਹਨੂੰ ਲੜਾਤਾ। ਉਹ ਤੋਂ ਬਾਅਦ ਜਨਰਲ ਇਲੈਕਸ਼ਨਾਂ ਐਮਪੀ ਦੀਆਂ ਆ ਗਈਆਂ, ਉੱਥੇ ਇੱਧਰੋਂ ਉੱਧਰੋਂ ਫੜ ਕੇ ਕੈਂਡੀਡੇਟ ਲੜਾਤੇ। ਫਿਰ ਉਸ ਤੋਂ ਬਾਅਦ ਜਲੰਧਰ ਦੀ ਜਿਹੜੀ ਵਿਧਾਨ ਸਭਾ ਇਲੈਕਸ਼ਨ ਆ ਗਈ ਸ਼ੀਤਲ ਅੰਗੁਰਾਲ ਵਾਲੀ, ਉਦੋਂ ਬਾਅਦ ਉੱਥੇ ਮਹਿੰਦਰ ਭਗਤ ਫੜ ਕੇ ਉੱਧਰ ਇੱਧਰੋਂ ਉੱਧਰੋਂ ਲੜਾਤਾ। ਤੇ ਹੁਣ ਗਿੱਦੜਬਾਹਾ ਦੀ ਇਹ ਜਿਮਨੀ ਚੋਣ ਆ, ਉੱਥੋਂ ਅਕਾਲੀ ਦਲ ਦਾ dimpy ਢਿੱਲੋਂ ਫੜ ਕੇ ਲੜਾ ਦੇਣਗੇ। ਮਤਲਬ ਆਪਣੇ ਭਮੱਕੜ ਕਿੱਥੇ ਗਏ? ਭਮੱਕੜ ਤਾਂ ਰੌਲਾ ਪਾਉਂਦੇ ਫਿਰਦੇ ਵੀ ਸਾਨੂੰ ਕੋਈ ਦੇ ਨਹੀਂ ਰਹੇ, ਸਾਨੂੰ ਕੋਈ ਮਿਲ ਨਹੀਂ ਰਿਹਾ, ਸਾਡੀ ਕੋਈ ਸੁਣ ਨਹੀਂ ਰਿਹਾ। ਇਹ ਬਾਹਰੋਂ ਹੀ ਲਿਆਈ ਜਾਂਦੇ ਆ ਫੜ ਫੜ Bhagwant Maan ਹੋਣੀ।
ਦੇਖੋ, ਗੱਲ ਇਹ ਹੈ ਕਿ ਆਪਣੇ ਪੱਲੇ ਪਾਸ ਤਾਂ ਕੁਝ ਹੈ ਨਹੀਂ, ਲਿਆਉਣਾ ਤਾਂ ਦੂਜੇ ਪਾਸਿਆਂ ਤੋਂ ਹੀ ਹੈ। ਦੂਜੀ ਗੱਲ ਇਹ ਹੈ ਕਿ ਮਾਨ ਸਾਹਿਬ ਦੀ ਮੈਨੂੰ ਲੱਗਦਾ ਰੱਬ ਨੇ ਡਿਊਟੀ ਲਾਈ ਹੋਈ ਹੈ ਕਿ ਉਹਨਾਂ ਨੇ ਆਪਣੇ ਤਾਂ ਕੱਪੜੇ ਲਾਹੁੰਦੇ ਹੀ ਨੇ ਉਹ ਖੁਦ ਤਾਂ, ਉਹ ਪੰਜਾਬ ਦੇ ਲੋਕਾਂ ਨੂੰ ਇੱਕ ਸੁਨੇਹਾ ਦੇਣਾ ਚਾਹੁੰਦੇ ਨੇ ਕਿ ਭਾਈ ਸਿਆਸਤਦਾਨ ਨੇ ਜਿਹੜੇ, ਉਹਨਾਂ 'ਚ ਕੋਈ ਫਰਕ ਨਹੀਂ, ਸਭ ਇੱਕੋ ਤਰ੍ਹਾਂ ਦੇ ਝੂਠੇ ਠੱਗ ਇੱਦਾਂ ਦੇ ਨੇ, ਇਸ ਕਰਕੇ ਤੁਸੀਂ ਇਹਨਾਂ 'ਤੇ ਭਰੋਸਾ ਨਾ ਕਰੋ। ਉਹ ਲੋਕਾਂ ਨੂੰ ਜਗਾਉਣ ਦੀ ਡਿਊਟੀ ਲਾਈ ਹੋਈ ਹੈ ਰੱਬ ਨੇ ਉਹਨਾਂ ਦੀ। ਪਹਿਲਾਂ ਉਹ ਆਪਣੇ ਨਾਟਕਾਂ ਰਾਹੀਂ ਜਗਾਉਂਦੇ ਰਹੇ ਨੇ, ਹੁਣ ਉਹ ਮਤਲਬ ਆਪ ਨੰਗੇ ਹੋ ਕੇ ਜਗਾ ਰਹੇ ਨੇ ਖੁਦ। ਮਤਲਬ ਭਗਤ ਨੂੰ ਦੇਖੋ ਮੰਤਰੀਸ਼ਿਪ ਦੇਣੀ ਸੀਗੀ, ਸ਼ਾਇਦ ਚੱਬੇਵਾਲ ਨੂੰ ਵੀ ਮੰਤਰੀ ਬਣਾਉਣਾ ਹੋਣਾ, ਪਤਾ ਨਹੀਂ ਕਿਹਨੂੰ ਕਿਹਨੂੰ ਮੰਤਰੀ ਬਣਾਉਣ ਦਾ। ਇਹਨਾਂ ਦਾ ਵੀ ਸੁਣਦੇ ਆ ਕਿ ਬੱਤੀ ਵਾਲੀ ਗੱਡੀ, ਝੰਡੀ ਵਾਲੀ ਗੱਡੀ ਦੇ ਮਤਲਬ ਲਾਰੇ ਸੀਗੇ, ਪਰ ਜਿਹੜੇ ਮੰਤਰੀ ਬਣੇ ਹੋਏ ਨੇ ਉਹ ਵਿਚਾਰੇ ਰੋਂਦੇ ਫਿਰਦੇ ਨੇ, ਜਿਹੜੇ MLA ਬਣ ਗਏ ਉਹ ਉਹਨਾਂ ਦੇ ਪੁੱਛਣ ਵਾਲਾ ਹੀ ਕੋਈ ਨਹੀਂ ਹੈ ਹਾਲਾਤ। ਸੋ ਬਿਲਕੁਲ ਮਤਲਬ ਪੰਜਾਬ ਦੀ ਜਿਹੜੀ ਹਾਲਾਤ ਬਣੀ ਹੋਈ ਹੈ ਕਿ ਕਿਸੇ ਦਾ ਤੁਸੀਂ ਨਾਂ ਲਓ, ਕਿਸੇ ਤੇ ਉਂਗਲੀ ਰੱਖੋ, ਜਿਵੇਂ ਕਹਿੰਦੇ ਨਾ ਵੀ ਉਹ ਕਹਿੰਦੇ ਵੀ ਠੋਹਿਆਂ ਚੋਂ ਕਹਿੰਦਾ ਕਿਹੜਾ ਜ਼ਹਿਰੀ ਹੈ, ਕਹਿੰਦਾ ਜਿਹਦੇ ਮਰਜ਼ੀ ਪਿੱਠ ਨੂੰ ਹੱਥ ਲਾ ਲਓ। ਮਤਲਬ ਜੇ ਤੁਸੀਂ ਪੁੱਛੋ ਵੀ ਝੂਠਾ ਕਿਹੜਾ ਹੈ, ਮਤਲਬ ਰੇਸ ਲੱਗੀ ਹੋਈ ਹੈ ਇੱਕ ਦੂਜੇ ਤੋਂ ਵੱਧ ਝੂਠ ਬੋਲਣ ਦੀ, ਵੱਧ ਹੇਰਾਫੇਰੀ ਕਰਨ ਦੀ, ਵੱਧ ਲੋਕਾਂ ਨੂੰ ਧੋਖਾ ਦੇਣ। ਪਰ ਇਹ ਸਮਝਦੇ ਇੱਦਾਂ ਨਹੀਂ ਕਿ ਲੋਕਾਂ ਨੂੰ ਪਤਾ ਨਹੀਂ ਲੱਗ ਰਿਹਾ ਕੋਈ। ਮਤਲਬ ਦੇਖੋ ਕਿੱਡੀ ਵੱਡੀ ਇਹ ਆਪਣੇ ਆਪ ਦੇ ਵਿੱਚ ਮੂਰਖਾਂ ਵਾਲੀ ਗੱਲ ਹੈ ਕਿ ਤੁਸੀਂ ਭਾਈ ਅਸਤੀਫਾ ਦੇ ਰਹੇ ਹੋ, ਗੱਲ ਤੁਸੀਂ ਬਿਲਕੁਲ ਵਾਜਬ ਕਰੀ ਹੈ, ਤੁਹਾਡਾ ਹੱਕ ਹੈ, ਤੁਸੀਂ ਹੋਰ ਪਾਰਟੀ ਜੁਆਇਨ ਕਰਨੀ ਹੈ, ਜੋ ਮਰਜ਼ੀ ਕਰੋ ਤੁਸੀਂ। ਗੱਲ ਇਹ ਹੈ ਕਿ ਤੁਸੀਂ ਉਹਨੂੰ ਥੋੜ੍ਹਾ ਜਿਹਾ ਢੱਕ ਤਾਂ ਲਓ। ਤੁਸੀਂ ਪਹਿਲਾਂ ਉਹਨਾਂ ਦੇ ਕਹਿੰਦੇ ਹੋ ਵੀ ਸ਼ਹੀਦ ਹੋ ਗਏ ਜੀ, ਮਨਪ੍ਰੀਤ ਬਾਦਲ ਆ ਰਿਹਾ ਸੀ, ਮੇਰੇ ਨਾਲ ਧੋਖਾ ਹੋ ਰਿਹਾ ਸੀ, ਇਹ ਮੇਰੇ ਨਾਲ ਧੋਖਾ ਕਰ। ਅੱਛਾ, ਸੁਖਬੀਰ ਬਾਦਲ ਦਾ ਦੇਖੋ ਕੀ ਇਮੇਜ ਬਣਿਆ ਉਹਦਾ, ਮਤਲਬ ਬਹੁਤ ਅੱਛੇ ਮੈਨੇਜਰ ਹੋਣ ਦਾ ਸਾਰਿਆਂ ਦੀ ਮਤਲਬ ਇਨਫੋਰਮੇਸ਼ਨ ਘੱਟੋ ਘੱਟ ਉਹਦੇ ਕੋਲ ਹੁੰਦੀ ਸੀ। ਉਹਨੂੰ ਉਹੀ ਲੋਕ ਉੱਲੂ ਬਣਾ ਰਹੇ ਨੇ। ਉਹਦੇ ਇਨਫੋਰਮੇਸ਼ਨ ਦੇ ਆਧਾਰ ਕੀ ਸੀ ਬੇਸਿਕਲੀ? ਜਦੋਂ ਸਰਕਾਰ ਹੁੰਦੀ ਹੈ ਤਾਂ ਪੁਲਿਸ, CID ਸਾਰੀ ਇਨਫੋਰਮੇਸ਼ਨ ਦੇ ਦਿੰਦੀ ਹੈ। ਹੁਣ ਸਰਕਾਰ ਦੂਜਿਆਂ ਦੀ ਹੈ, ਉਹ ਸਾਰਾ ਕੰਮ ਉਹੀ ਕੰਮ ਉਹਨਾਂ ਲਈ ਕਰ ਰਹੇ ਨੇ। ਸੋ ਇਹਨਾਂ ਦੇ ਬੰਦਿਆਂ ਦੀ ਇਨਫੋਰਮੇਸ਼ਨ ਉੱਥੇ ਚਲੀ ਜਾਂਦੀ, ਜਿਹੜੇ ਇਹਨਾਂ ਨੂੰ ਝੂਠੀ ਦੇਣੀ ਹੁੰਦੀ ਹੈ, ਝੂਠੀ ਲੈ ਕੇ ਇਹ ਆਪਸ ਵਿੱਚ ਲੜੀ ਜਾਂਦੇ। ਮਤਲਬ ਇਹਦੇ ਤੋਂ ਇਹਨਾਂ ਨੂੰ ਸਬਕ ਸਿੱਖਣਾ ਚਾਹੀਦਾ, ਜਿਹੜੇ ਮਾੜੇ ਮੋਟੇ ਵੀ ਸਿਆਸਤਦਾਨ ਹੁਣ ਬਚ ਗਏ ਨੇ ਜੇ, ਉਹਨਾਂ ਨੂੰ ਸਬਕ ਸਿੱਖਣਾ ਚਾਹੀਦਾ ਹੈ ਕਿ ਉਹ ਆਪਸ ਵਿੱਚ ਤਾਲਮੇਲ ਦੇ ਨਾਲ ਜੇ ਪੰਜਾਬ ਦਾ ਕੋਈ ਭਲਾ ਕਰਨ ਤਾਂ ਸਹਿਯੋਗ ਨਾਲ ਕਰਨ, ਨਹੀਂ ਤਾਂ ਲੋਕਾਂ ਨੇ ਇਹਨਾਂ ਨੂੰ ਚੱਕ ਕੇ ਪਾਸੇ ਮਾਰਨੇ ਸਾਰਿਆਂ ਨੂੰ।
ਬਿਲਕੁਲ ਬਿਲਕੁਲ, ਇਹ ਤਾਂ ਗੱਲ ਹੈ ਹੀ ਆ। ਹੁਣ ਜਿਹੋ ਜਿਹੇ ਹਾਲਾਤ ਜਿਹੜੇ ਬਣੇ ਹੋਏ ਆ ਉਹ ਬਹੁਤ ਮਾੜੇ ਆ। ਔਰ ਜਿਹੜੀ ਇਹ ਧੋਖਾ ਦੇਣ ਦੀ ਗੱਲ ਕਰਦੇ ਆ, ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਹੁਣੀ ਇਹ ਗੱਲ ਕਹਿ ਰਿਹਾ ਕਿ ਭਾਈ ਅਸੀਂ ਕੈਂਡੀਡੇਟ ਡਿੰਪੀ ਨੂੰ ਹੀ ਬਣਾਉਣਾ ਸੀ, ਇਹਨੇ ਜਾਣਾ ਸੀ ਉਧਰ, ਇਹਦੀ 2 ਮਹੀਨੇ ਪਹਿਲਾਂ ਦੀ ਗੱਲ ਚੱਲਦੀ ਸੀ, ਇਹ ਸਾਨੂੰ ਵਾਰ-ਵਾਰ ਇਹ ਗੱਲ ਕਹਿ ਰਿਹਾ ਸੀਗਾ ਕਿ ਭਾਈ ਮੈਨੂੰ ਮੰਤਰੀ ਬਣਾਉਣ ਦੇ ਆਫਰ ਤੱਕ ਆ ਰਹੇ ਆ, ਮੈਂ ਤਾਂ ਵੀ ਨਹੀਂ ਜਾ ਰਿਹਾ, ਮੈਂ ਤਾਂ ਵੀ ਨਹੀਂ ਜਾ ਰਿਹਾ। ਔਰ ਕਹਿੰਦੇ ਕਿ ਜੇ ਵਲਟੋਹੇ ਦੇ ਪਿੱਛੇ ਸਟੈਂਡ ਜਿਹੜੇ ਸੁਖਬੀਰ ਸਿੰਘ ਬਾਦਲ ਹੋਣਾਂ ਨੇ ਲੈ ਲਿਆ, ਪਾਰਟੀ ਦੇ ਨਾਲ ਖੜੇ, ਉਹਨਾਂ ਨੇ ਕਿਹਾ ਕਿ ਪਾਰਟੀ ਪਹਿਲਾਂ ਪਰਿਵਾਰ ਨਹੀਂ।
ਜੇ ਵਲਟੋਹੇ ਦੀ ਟਿਕਟ ਦੇ ਖਾਤਰ ਜੇ ਉਹਨਾਂ ਨੇ ਆਪਣੀ ਸਕੀ ਭੈਣ ਤੇ ਸਕਾ ਜੀਜਾ ਜਿਹੜਾ ਉਹ ਤਿਆਗ ਦਿੱਤੇ, ਪਾਰਟੀ ਚੋਂ ਬਾਹਰ ਕਰ ਦਿੱਤੇ, ਤਾਂ ਫਿਰ ਮਨਪ੍ਰੀਤ ਬਾਦਲ ਜਿਹੜਾ ਕਿ ਉਹਨਾਂ ਦਾ ਚਾਚੇ ਦਾ ਬੇਟਾ ਹੈਗਾ ਔਰ ਉਹ ਪਹਿਲਾਂ ਹੀ ਪਾਰਟੀ ਤੋਂ ਬਾਹਰ ਹੈ, ਔਰ ਉਹਦੀ ਖਾਤਰ ਇਸ ਤਰੀਕੇ ਨਾਲ ਸੁਖਬੀਰ ਸਿੰਘ ਬਾਦਲ ਕਹਿੰਦੇ ਨਹੀਂ ਸੀ ਕਰਦੇ, ਔਰ ਡਿੰਪੀ ਦੀ ਹੀ ਟਿਕਟ ਸੀਗੀ, ਉਹਨਾਂ ਨੇ ਨਹੀਂ ਸੀ ਇਹਦਾ ਮਨਪ੍ਰੀਤ ਬਾਦਲ ਨੂੰ ਲਿਆਉਣਾ। ਔਰ ਦੂਜੇ ਪਾਸੇ ਮਨਪ੍ਰੀਤ ਬਾਦਲ ਨੇ ਵੀ ਸਾਫ਼ ਕਰਤਾ, ਉਹ ਵੀ ਸਾਹਮਣੇ ਆ ਗਏ ਆ, ਉਹ ਕਹਿੰਦੇ ਕਿ ਭਾਈ ਮੈਂ ਭਾਜਪਾ ਦੇ ਵਿੱਚ ਹੀ ਹਾਂ ਔਰ ਭਾਜਪਾ ਦੇ ਵਿੱਚ ਹੀ ਰਹੂੰਗਾ, ਇਹੀ ਮੇਰਾ ਪੱਕਾ ਘਰ ਆ।
ਦੇਖੋ ਸੁਖਵਿੰਦਰ ਜੀ, ਜੇ ਇਹ Aam Aadmi Party ਵੱਲ ਨਾ ਜਾਂਦੇ, ਜੇ ਅੱਜੇ ਹੀ ਸਾਰਾ ਕੁਝ ਮਤਲਬ ਪਕੌੜੇ ਤਲੇ ਨਾ ਜਾਂਦੇ, ਤਾਂ ਮਤਲਬ ਫੇਰ ਤਾਂ ਪਤਾ ਨਹੀਂ ਸੀ ਲੱਗਣਾ, ਕਿਉਂਕਿ ਹੁਣ ਪਰਸੋਂ ਦੀ ਤਾਂ ਮੀਟਿੰਗ ਰੱਖ ਲਈ ਆ ਉਹਨਾਂ ਦੇ ਨਾਲ। ਸੋ ਇਹਦੇ 'ਚ ਮੈਨੂੰ ਸੁਖਬੀਰ ਦਾ ਓਨਾ ਦੋਸ਼ ਨਹੀਂ ਲੱਗਦਾ। ਹੋ ਸਕਦਾ ਇਹਨਾਂ ਦਾ ਆਪਸ ਵਿੱਚ ਵਿਸ਼ਵਾਸ ਬੇਵਿਸ਼ਵਾਸੀ, ਉਹ ਤਾਂ ਆਪਸ ਵਿੱਚ ਜਾਣਦੇ ਹੋਣਗੇ, ਇੰਨਾ ਪੁਰਾਣਾ ਰਿਸ਼ਤਾ ਹੈ। ਪਰ ਇਸ ਮਾਮਲੇ ਦੇ ਵਿੱਚ ਮੇਰਾ ਖਿਆਲ ਇਹ ਹੈ ਕਿਉਂਕਿ ਸੁਖਬੀਰ ਨੇ ਲਗਭਗ ਚੀਮਾ ਸਾਹਿਬ ਨੇ ਵੀ ਸਾਰਿਆਂ ਨੇ ਜਿਹੜੇ ਬਿਆਨ ਦਿੱਤੇ ਨੇ, ਉਹ ਕੈਂਡੀਡੇਟ ਇਹੀ ਸੀ ਉਹਨਾਂ ਦਾ। ਪਰ ਕਿਉਂਕਿ ਇਹਨੂੰ ਲੱਗਿਆ ਕਿ ਮੈਂ ਭਾਈ ਵਿਨਿੰਗ ਕੈਂਡੀਡੇਟ ਨੇ, ਅਕਾਲੀ ਦਲ ਵੱਲੋਂ ਮੈਂ ਨਹੀਂ ਜਿੱਤ ਸਕਦਾ, ਸਰਕਾਰੀ ਧਿਰ ਵੱਲੋਂ ਮੈਂ ਜਿੱਤ ਸਕਦਾ। ਦੂਜਾ ਇਹ ਹੈ ਕਿ ਵਿਜੀਲੈਂਸ, ਪੁਲਿਸ, ਜਿਹੜੇ ਬਿਜ਼ਨਸ ਨੇ, ਜਿਹੜੇ ਪਰਮਿਟ, ਕੋਟੇ, ਪੈਟਰੋਲ ਪੰਪ ਅਸਲ 'ਚ ਉਹ ਲੈ ਕੇ ਜਾਂਦੇ ਨੇ ਨਾ, ਕਹਿੰਦੇ ਡੁੱਬੀ ਤਾਂ ਤਾਂ ਜੇ ਸਾਹ ਨਾ ਆਇਆ। ਮਤਲਬ ਉਹ ਗੱਲ ਇਹ ਹੈ ਕਿ ਬਿਜ਼ਨਸਾਂ ਦੇ ਵਾਲੇ ਜਿਹੜੇ ਬੰਦੇ ਨੇ, ਉਹ ਸੁਖਬੀਰ ਨੇ ਜਿਹੜਾ ਦਲ ਬਣਾ ਲਿਆ ਨਾ ਅਸਲ ਦੇ ਵਿੱਚ ਬਿਜ਼ਨਸਮੈਨਾਂ ਦਾ, ਇਹ ਉਹਦੇ ਰਿਜ਼ਲਟ ਨੇ ਕਿ ਜਿੱਥੇ ਹਿੱਤ ਨੇ, ਜਿਹੜੀ ਆਪਾਂ ਕੱਲ੍ਹ ਵੀ ਗੱਲ ਕਰ ਰਹੇ ਸੀਗੇ ਕਿ ਪਰਮਾਨੈਂਟ ਕੁਝ ਨਹੀਂ ਹੁੰਦਾ ਸਿਆਸਤ ਦੇ ਵਿੱਚ, ਸਿਰਫ ਇੰਟਰਸਟ ਪਰਮਾਨੈਂਟ ਨੇ। ਜਿੱਥੇ ਜਿਹਦਾ ਇੰਟਰਸਟ ਸਰਵ ਹੋਊਗਾ ਉੱਥੇ ਚਲਾ ਜਾਊਗਾ। ਇਹ ਉਹੀ ਗੱਲ ਹੋਈ ਹੈ, ਪਰ ਇੰਨੇ ਡਰਾਮੇ ਦੀ ਜ਼ਰੂਰਤ ਨਹੀਂ ਸੀ ਇਹਦੇ 'ਚ। ਮੇਰਾ ਸੁਖਬੀਰ ਬਾਦਲ ਨੂੰ ਦੋਸ਼ ਦੇਣ ਵਾਲੀ ਗੱਲ ਨਹੀਂ ਹੈ। ਇਹ ਠੀਕ ਹੈ ਕਿ ਉਹ ਮਨਪ੍ਰੀਤ ਦਾ ਹੋਣਾ ਜੋ ਮਰਜ਼ੀ, ਸਿਆਸਤ ਵਿੱਚ ਸੌ ਕੁਛ ਹੁੰਦਾ ਹੈ, ਪਰ ਇਹ ਹੈ ਕਿ ਮੇਰਾ ਖਿਆਲ ਇਹ ਹੈ ਕਿ ਉਹਨੂੰ ਜਿਹੜੇ ਉਹਦੇ ਇਰਦ ਗਿਰਦ ਬੰਦੇ ਨੇ ਉਹਨਾਂ ਦੇ ਉੱਪਰ ਅੱਖਾਂ ਮੀਚ ਕੇ ਇਸ ਤਰ੍ਹਾਂ ਭਰੋਸਾ ਨਹੀਂ ਕਰਨਾ ਚਾਹੀਦਾ, ਕਿਉਂਕਿ ਸਰਕਾਰ ਹੁਣ ਇਹਨਾਂ ਦੀ ਨਹੀਂ ਹੈ। ਮਤਲਬ ਹੁਣ ਤਾਂ ਉਹੀ ਖੜਨਗੇ ਜਿਹੜੇ ਨਿੱਜੀ ਤੌਰ ਤੇ ਜਾਂ ਆਈਡੀਓਲੋਜੀ ਦੇ ਤੌਰ ਤੇ ਉਸ ਤਰੀਕੇ ਨਾਲ ਖੜੇ ਨੇ। ਅਦਰਵਾਈਜ਼ ਜਿਹਦੇ 'ਚ ਵੀ ਕੋਈ ਕਮਜ਼ੋਰੀ ਹੈ ਉਹਨੇ ਝੜਨਾ ਹੀ ਝੜਨਾ। ਜਿਹੜੇ ਜਿਸ ਤਰੀਕੇ ਨਾਲ ਆਏ ਸੀ ਉਸੇ ਤਰੀਕੇ ਨਾਲ ਜਾਣਗੇ, ਜਿਸ ਲਾਲਚ ਲਈ ਉਹ ਲੈ ਕੇ ਆਏ ਸੀ ਪਹਿਲਾਂ ਉਸ ਲਾਲਚ ਲਈ ਹੋਰ ਨਾਲ ਚਲੇ ਜਾਣਗੇ। ਸੋ ਇਹਦੇ ਨਾਲ ਕੋਈ ਕਮਿਟਮੈਂਟ ਨਹੀਂ ਸੀ। ਜਿਹੜਾ ਅਕਾਲੀ ਦਲ ਦਾ ਕਿਰਦਾਰ ਬਦਲਿਆ ਨਾ, ਤੇ ਪਹਿਲਾਂ ਇਹ ਹੁੰਦਾ ਸੀਗਾ ਕਿ ਘੱਟੋ ਘੱਟ ਕੋਈ ਆਦਰਸ਼ ਹੁੰਦੇ ਸੀ ਛੋਟੇ ਮੋਟੇ, ਅੱਧੇ ਪਚੱਧੇ 50%, ਕਿ ਸਿੱਖੀ ਹੈ ਜਾਂ ਕੋਈ ਮਤਲਬ ਪੰਜਾਬ ਹੈ ਜਾਂ ਪੰਜਾਬ ਦੇ ਹਿੱਤ ਨੇ। ਜਦੋਂ ਤਿਆਗ ਤਾ ਸਾਰਾ ਕੁਝ, ਸਿਰਫ ਇਹ ਹੈ ਵੀ ਹਿੱਤ ਹੋ ਗਏ ਬੱਸਾਂ ਦੇ, ਸੜਕਾਂ ਦੇ, ਮਤਲਬ ਕਹਿ ਲਓ ਠੇਕਿਆਂ ਦੇ, ਬਜਰੀ ਦੇ, ਰੇਤੇ ਦੇ, ਕੇਬਲ ਦੇ, ਉਹ ਜਿਹੜਾ ਉਹ ਹਿੱਤ ਪੂਰੂਗਾ ਉਹ ਸਰਕਾਰ ਕੋਲ ਇਹ ਹੁੰਦਾ ਕਿ ਉਹ ਜੜ ਫੜ ਲੈਣਗੇ, ਅਗਲਾ ਉੱਥੇ ਚਲਿਆ ਜਾਂਦਾ। ਜਿਹਦੇ ਸੰਗਲੀ ਪਾਤੀ ਤੁਸੀਂ, ਸੰਗਲੀ ਤਾਂ ਕਿਸੇ ਨੇ ਵੀ ਫੜ ਲੈਣੀ ਹੈ ਨਾ ਫਿਰ।
ਹੁਣ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਵਾਸਤੇ ਡਾਕਟਰ ਸਾਹਿਬ ਕੀ ਰਾਹ ਰਹਿ ਗਿਆ? ਕਿਉਂਕਿ ਅਸੀਂ ਤਾਂ ਪਹਿਲਾਂ ਵੀ ਇਹੀ ਗੱਲ ਕਰਦੇ ਸੀ ਕਿ ਜਿਹੜੀ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਖਿਲਾਫ ਉੱਠੀ ਬਗਾਵਤ ਹੈ, ਔਰ ਜੇ ਉਹਨੂੰ ਥੰਮਣਾ ਤਾਂ ਸੁਖਬੀਰ ਨੂੰ ਖੁਦ ਚੋਣ ਮੈਦਾਨ ਦੇ ਵਿੱਚ ਨਿੱਤਰਨਾ ਪਊਗਾ, ਉਹਨਾਂ ਨੂੰ ਖੁਦ ਗਿੱਦੜਬਾਹਾ ਤੋਂ ਜਿਹੜੀ ਆ ਚੋਣ ਲੜਨੀ ਚਾਹੀਦੀ ਹੈ। ਉਹਨਾਂ ਨੇ ਚਲੋ ਡਿੰਪੀ ਨੂੰ ਲੜਾਇਆ, ਉਹ ਕਹਿੰਦੇ ਕਿ 1100-1200 ਵੋਟ ਤੇ ਹਾਰੇ ਸੀ, ਬੜਾ ਕਲੋਜ਼ ਮੈਚ ਸੀਗਾ ਉਸ ਸਮੇਂ ਇੰਨੀ ਲਹਿਰ ਦੇ ਵਿੱਚ ਵੀ, ਤਾਂ ਅਸੀਂ ਇਹਨਾਂ ਨੂੰ ਲੜਾਵਾਂਗੇ। ਜਦੋਂ ਚਲੋ ਉਹਨਾਂ ਦੀ ਆਪਣੀ ਉਹਨਾਂ ਦੇ ਜੋ ਕੁਝ ਹੋਇਆ, ਡਿੰਪੀ ਛੱਡ ਕੇ ਚਲੇ ਗਏ। ਹੁਣ ਕੀ ਰਾਹ ਰਹਿ ਗਿਆ ਕਿ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਖੁਦ ਚੋਣ ਲੜਨੀ ਚਾਹੀਦੀ ਹੈ ਗਿੱਦੜਬਾਹਾ ਤੋਂ, ਔਰ ਜਿਸ ਤਰੀਕੇ ਦੇ ਨਾਲ dimpy ਢਿੱਲੋਂ ਗਏ ਨੇ, ਕਿ ਇਹੋ ਜਿਹੇ ਹਾਲਾਤਾਂ ਦੇ ਵਿੱਚ ਸੁਖਬੀਰ ਸਿੰਘ ਬਾਦਲ ਖੁਦ ਚੋਣ ਲੜਨ ਦਾ ਰਿਸਕ ਲੈਣਗੇ?
ਮੇਰੇ ਖਿਆਲ ਉਹਨਾਂ ਨੂੰ ਰਿਸਕ ਨਹੀਂ ਲੈਣਾ ਚਾਹੀਦਾ। ਜੇ ਉੱਥੋਂ ਹਾਰ ਜਾਂਦੇ ਨੇ ਫਿਰ ਤਾਂ ਬਿਲਕੁਲ ਹੀ ਫਿਊਚਰ ਟੋਟਲੀ ਹੀ ਖਤਮ ਹੈ। ਰਸਤਾ ਉਹਨਾਂ ਕੋਲ ਇੱਕੋ ਹੀ ਬਚਿਆ ਹੈ ਜਿਹੜੇ ਤੋਂ ਡਰ ਰਹੇ ਨੇ ਕਿ ਉਹ ਪ੍ਰਧਾਨਗੀ ਛੱਡ ਕੇ ਕਿਸੇ ਆਪਣੇ ਭਰੋਸੇਯੋਗ ਨੂੰ ਦੇ ਕੇ ਉਹ ਦੂਜਿਆਂ ਨਾਲ ਸਮਝੌਤਾ ਕਰ ਰਹੇ। ਅਦਰਵਾਈਜ਼ ਅਕਾਲੀ ਦਲ ਦਾ ਫਿਊਚਰ ਹੈ ਜਿਹੜਾ ਮੈਂ ਤੁਹਾਨੂੰ ਦੱਸਾਂ ਬਿਲਕੁਲ ਹਨੇਰਾ ਹੈ। ਉਹ ਸੈਂਟਰ ਨੇ ਸਾਰਿਆਂ ਪਾਸੇ ਜਾਂ ਸਰਕਾਰਾਂ ਨੇ ਉਹਨੂੰ ਜੋ ਮਰਜ਼ੀ ਏਜੰਸੀਆਂ ਕਹਿ ਲਓ, ਡੀਪ ਸਟੇਟ ਕਹਿ ਲਓ, ਉਹਨਾਂ ਨੇ ਸਾਰਿਆਂ 'ਚ ਹੀ ਬੰਦੇ ਫਿੱਟ ਕਰੇ ਹੋਏ। ਮਤਲਬ dimpy ਢਿੱਲੋਂ ਦੀ ਐਪੀਸੋਡ ਤੋਂ ਤਾਂ ਇਹਨਾਂ ਨੂੰ ਬਿਲਕੁਲ ਸਿੱਖਣਾ ਚਾਹੀਦਾ ਹੈ ਕਿ ਉਹ ਕਹਿੰਦੇ ਨੇ ਵੀ ਜਿਨ ਪੇ ਤਕੀਆ ਥਾ ਵਹੀ ਪੱਤੇ ਹਵਾ ਦੇਣੇ ਲਗੇ। ਸ਼ੇਰ ਹੈ ਨਾ ਉਰਦੂ ਦਾ ਕਿ ਆਗ ਬਾਗਬਾਨ ਨੇ ਆਗ ਦੀ ਜਬ ਆਸ਼ੀਆਨੇ ਕੋ ਮੇਰੇ, ਜਿਨ ਪੇ ਤਕੀਆ ਥਾ ਵਹੀ ਪੱਤੇ ਹਵਾ ਦੇਣੇ ਲਗੇ। ਮਤਲਬ ਉਹੀ ਝੱਲ ਮਾਰਨ ਲੱਗ ਗਏ ਜਦੋਂ ਅੱਗ ਲੱਗੀ। ਸੋ ਜਿਹੜੇ ਬਿਲਕੁਲ ਕਲੋਜ਼ੈਸਟ ਨੇ ਉਹ ਵੀ ਕਲੋਜ਼ੈਸਟ ਨਹੀਂ ਹਨ, ਕਿਉਂਕਿ ਉਹ ਵਿਚਾਰੇ ਬਿਜ਼ਨਸ 'ਚ ਫਸੇ ਹੋਏ ਨੇ। ਸੋ ਜੇ ਪੰਥਕ ਏਜੰਡੇ ਵੱਲ ਮੁੜਨਾ ਤਾਂ ਇਹਨਾਂ ਨੂੰ ਤਿਆਗ ਕਰਨਾ ਪਊਗਾ। ਇਹ ਠੀਕ ਹੈ ਕਿ ਤਿਆਗ ਦਿਖਾਵਾ ਨਾ, ਡਰਾਮਾ ਨਾ ਉਹਦਾ ਕਰਨ, ਕਿਉਂਕਿ ਯੁੱਗ ਡਰਾਮੇ ਦਾ। ਅੱਛਾ, ਡਰਾਮਾ ਜਦੋਂ ਨੰਗਾ ਹੋ ਜਾਂਦਾ ਸੁਖਵਿੰਦਰ ਜੀ, ਉਹ ਹੋਰ ਪੁੱਠਾ ਪੈ ਜਾਂਦਾ ਸੀ। ਸੋ ਇਸ ਕਰਕੇ ਮੇਰਾ ਖਿਆਲ ਹੈ ਕਿ ਇਹਨਾਂ ਨੂੰ ਆਪਣੇ ਜਿਹੜੇ ਬੰਦੇ ਪੁਰਾਣੇ ਸਾਥੀ ਨੇ ਉਹਨਾਂ ਦੇ ਨਾਲ ਕੋਈ ਨਾ ਕੋਈ ਅੰਦਰੋਂ ਅੰਦਰੀ ਸਹਿਯੋਗ, ਕੋਈ ਸਾਂਝੇ ਬੰਦੇ ਪਾ ਕੇ ਜਿੰਨਾ ਕੁ ਪਰਿਵਾਰ ਹੈ ਸਮੇਟ ਲੈਣਾ ਚਾਹੀਦਾ ਹੈ। ਅਦਰਵਾਈਜ਼ ਇਹਨਾਂ ਨੂੰ ਸਾਰਿਆਂ ਨੂੰ ਘੇਰ ਲਿਆ ਉਹਨਾਂ ਨੇ, ਕੇਂਦਰ ਦੇ ਹੱਥ 'ਚ ਨੇ ਸਾਰਿਆਂ ਦੀਆਂ ਸੰਗਲੀਆਂ, ਕਠਪੁਤਲੀਆਂ ਦੀ ਤਰ੍ਹਾਂ ਨਚਾ ਰਹੇ ਨੇ ਇਹਨਾਂ ਨੂੰ, ਹੋਰ ਨਚਾਉਣਗੇ। ਪਰ ਲੋਕਾਂ ਨੇ ਮੇਰਾ ਖਿਆਲ ਹੈ ਦਇਆ ਨਹੀਂ ਕਰਨੀ। ਲੋਕ ਜਦੋਂ ਦਿਆਲ ਹੁੰਦੇ ਨੇ ਤਾਂ ਕੋਈ ਪਤਾ ਨਹੀਂ 92 MLA ਦੇ ਦਿੰਦੇ ਨੇ, ਜਦੋਂ ਕਰੂਅਲ ਹੁੰਦੇ ਨੇ ਤਾਂ 5 ਵਾਰ ਜਿੱਤੇ ਹੋਏ CM ਨੂੰ ਵੀ ਹਰਾ ਦਿੰਦੇ। ਸੋ ਇਹ ਧਿਆਨ 'ਚ ਰੱਖਣੀ ਚਾਹੀਦੀ ਹੈ।
ਚਲੋ ਡਾਕਟਰ ਸਾਹਿਬ, ਤੁਸੀਂ ਪ੍ਰੋਗਰਾਮ ਦੇ ਵਿੱਚ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਸੁਖਵਿੰਦਰ ਜੀ, ਸਰੋਤਿਆਂ ਦਰਸ਼ਕਾਂ ਸਭਨਾਂ ਦਾ ਬਹੁਤ ਬਹੁਤ ਸ਼ੁਕਰੀਆ। Thank you.
ਚਲੋ, ਇਹ ਸਨ ਡਾਕਟਰ ਹਰਵਿੰਦਰ ਸਿੰਘ ਭੱਟੀ ਸਾਹਿਬ, ਜਿਨ੍ਹਾਂ ਦੇ ਵੱਲੋਂ ਇਹਨਾਂ ਅਹਿਮ ਖਬਰਾਂ ਤੇ ਗੱਲਬਾਤ ਹੋਈ, ਔਰ ਇਹ ਉਮੀਦ ਕਰਦੇ ਹਾਂ ਕਿ ਪ੍ਰੋਗਰਾਮ ਤੁਹਾਨੂੰ ਜ਼ਰੂਰ ਪਸੰਦ ਆਇਆ ਹੋਊ। ਦੁਬਾਰਾ ਫਿਰ ਮਿਲਾਂਗੇ, ਧੰਨਵਾਦ।